ਕੰਮ ਕਰਨਾ ਸੀ।
ਜਾਂ ਮੋਬਾਈਲ ਚਲਾਉਣਾ ਸੀ?
ਜਾਂ ਫੋਨ ਚਲਾਉਣਾ।
ਫੋਨ ਚਲਾਉਣਾ ਸੀਗਾ। ਕੀ ਕਹਿਣਾ ਚਾਹੋਗੇ ਯੂਥ ਨੂੰ, ਕੀ ਸੰਦੇਸ਼ ਦੇਣਾ ਚਾਹੋਗੇ?
ਮਤਲਬ ਆ ਕੇ ਇੱਥੇ ਕੁਝ ਨਵਾਂ ਸਿੱਖਣ ਨੂੰ ਮਿਲਿਆ।
ਉਹ ਜਿਸ ਤਰ੍ਹਾਂ ਕਹਿੰਦੇ ਯੋਗ ਮਿਟਾਏ ਰੋਗ, ਇਹ ਅਸੀਂ ਸੁਣਦੇ ਹੁੰਦੇ ਸੀ, ਬਟ ਹੁਣ ਅਸੀਂ ਇਹ ਚੀਜ਼ ਮਹਿਸੂਸ ਵੀ ਕੀਤੀ ਹੈ ਤੇ ਐਕਸਪੀਰੀਅੰਸ ਵੀ ਕੀਤਾ ਹੈ ਇਹ ਚੀਜ਼ ਦਾ।
ਅੱਜ ਜਦੋਂ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਗਿਆ, ਬਹੁਤ ਹੀ, ਕਿਉਂਕਿ ਹਰ ਸਾਲ ਹੀ ਇੱਥੇ ਖਾਲਸਾ ਸਕੂਲ ਦੇ ਗਰਾਊਂਡ ਦੇ ਵਿੱਚ ਮਨਾਇਆ ਜਾਂਦਾ ਤੇ ਬਹੁਤ ਹੀ ਵਧੀਆ।
ਮੇਰੇ ਖੁਦ ਪੋਤੇ ਨਹੀਂ ਮੇਰੇ ਕਹਿਣੇ 'ਚ ਹੈਗੇ, ਮੈਂ ਉਹਨਾਂ ਨੂੰ ਕਿੰਨਾ ਸਮਝਾ ਲਾਂ, ਉਹ ਉਹਨਾਂ ਦਾ weight ਵੱਧ ਰਿਹਾ ਹੈ ਤੇ ਉਹ ਮੇਰੇ ਕੰਟਰੋਲ 'ਚ ਨਹੀਂ, ਪਰ ਆਪਾਂ ਆਪਣੇ ਤੇ ਕੰਟਰੋਲ ਕਰ ਸਕਦੇ ਹਾਂ।
मैं लगभग 2 सालों से योगा कर रही हूँ। मुझे बहुत अच्छा लगता है योगा।
21 ਜੂਨ ਅੰਤਰਰਾਸ਼ਟਰੀ ਯੋਗਾ ਦਿਵਸ, ਜਿਸ ਦੀ ਜੋਤ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਵੱਲੋਂ ਪ੍ਰਜਵਲਿਤ ਕੀਤੀ ਗਈ ਸੀ। ਉਹਨਾਂ ਵੱਲੋਂ 27 ਸਤੰਬਰ 2014 ਨੂੰ ਸੰਯੁਕਤ ਰਾਸ਼ਟਰ ਦੀ ਜਨਰਲ ਅਸੈਂਬਲੀ ਵਿੱਚ ਇੱਕ ਪ੍ਰਸਤਾਵ ਰੱਖਿਆ ਸੀ ਕਿ 21 ਜੂਨ ਨੂੰ ਅੰਤਰਰਾਸ਼ਟਰੀ ਯੋਗਾ ਦਿਵਸ ਵਜੋਂ ਮਨਾਇਆ ਜਾਵੇ। ਇਸ ਪ੍ਰਸਤਾਵ ਨੂੰ 177 ਦੇਸ਼ਾਂ ਦੁਆਰਾ ਸਮਰਥਨ ਦਿੱਤਾ ਗਿਆ ਸੀ। ਸੰਯੁਕਤ ਰਾਸ਼ਟਰ ਨੇ 11 ਦਸੰਬਰ 2014 ਨੂੰ ਇਸ ਨੂੰ ਸਰਕਾਰੀ ਤੌਰ ਤੇ ਮਨਾਉਣ ਦੀ ਮਨਜ਼ੂਰੀ ਦੇ ਦਿੱਤੀ। ਪਹਿਲਾ ਅੰਤਰਰਾਸ਼ਟਰੀ ਯੋਗਾ ਦਿਵਸ 21 ਜੂਨ 2015 ਨੂੰ ਮਨਾਇਆ ਗਿਆ ਤੇ ਲਗਾਤਾਰ ਮਨਾਇਆ ਜਾ ਰਿਹਾ ਹੈ। ਅਹਿਮਦਗੜ੍ਹ ਸ਼ਹਿਰ ਦੇ ਵਿੱਚ ਵੀ ਭਾਰਤੀ ਯੋਗ ਸੰਸਥਾਨ, ਜੋ ਕਿ ਪਿਛਲੇ 25 ਸਾਲਾਂ ਤੋਂ ਲਗਾਤਾਰ ਨਿਸ਼ੁਲਕ ਯੋਗਾ ਕਲਾਸਾਂ ਲਗਾ ਰਹੀ ਹੈ, ਉਸ ਵੱਲੋਂ ਵੀ ਸ਼ਹਿਰ ਦੇ ਖਾਲਸਾ ਸਕੂਲ ਵਿੱਚ ਯੋਗਾ ਦਿਵਸ ਮਨਾਇਆ ਗਿਆ। ਵੱਡੀ ਗਿਣਤੀ ਵਿੱਚ ਹਰ ਵਰਗ ਦੇ ਲੋਕ, ਬੱਚੇ, ਬੁੱਢੇ, ਜਵਾਨ ਤੇ ਔਰਤਾਂ ਵੱਲੋਂ ਇਸ ਕੈਂਪ ਵਿੱਚ ਭਾਗ ਲਿਆ।
रीढ़ की हड्डी, गर्दन सीधी रखें, सांस को सामान्य करें, आंखें कोमलता से बंद, चेहरे पर मुस्कान, लंबा गहरा सांस भरें।
ਅਹਿਮਦਗੜ੍ਹ ਦੀਆਂ ਔਰਤਾਂ ਵੱਲੋਂ ਸਮਾਜ ਭਲਾਈ ਦਾ ਕੰਮ ਕਰਦੀ ਸਮਾਜਿਕ ਸੰਸਥਾ ਏਕ ਨਈ ਪਹਿਲ ਵੱਲੋਂ ਇਸ ਮੌਕੇ ਤੇ 400 ਦੇ ਕਰੀਬ ਪੌਦੇ ਲੋਕਾਂ ਨੂੰ ਵੰਡੇ ਗਏ। ਉਹਨਾਂ ਨੇ ਗੱਲਬਾਤ ਦੌਰਾਨ ਕਿਹਾ ਕਿ ਯੋਗਾ ਦੇ ਨਾਲ-ਨਾਲ ਆਕਸੀਜਨ ਦੀ ਉਸ ਤੋਂ ਜ਼ਿਆਦਾ ਮਹੱਤਤਾ ਹੈ, ਜੋ ਕਿ ਪੌਦਿਆਂ ਤੋਂ ਹੀ ਮਿਲ ਸਕਦੀ ਹੈ। ਸੋ ਸਾਨੂੰ ਸਾਰਿਆਂ ਨੂੰ ਮਿਲ ਕੇ ਪੌਦੇ ਲਗਾਉਣੇ ਚਾਹੀਦੇ ਹਨ।
आज 21 जून अंतर्राष्ट्रीय योग दिवस है, सारे विश्व में मनाया जा रहा है और ये अहमदगढ़ में भी भारतीय योग संस्थान की ओर से ये आयोजन किया गया है और इसमें भारतीय योग संस्थान की ओर से योग करवाया जा रहा है। जैसे योग हमारे शरीर, मन और आत्मा के लिए जरूरी है, ऐसे ही पौधे हमारे वातावरण के लिए बहुत ज़रूरी हैं। हम भोजन के बिना कुछ दिन रह सकते हैं, पानी के बिना भी कुछ घंटे रह सकते हैं, लेकिन ऑक्सीजन के बिना हम कुछ मिनट भी नहीं रह सकते। इन पौधों का हमारे जीवन में बहुत बड़ा योगदान है। एक नई पहल क्लब की ओर से आज पौधा वितरण किया जाएगा। हमने कम से कम 400 पौधे यहाँ पर रखे हैं और जो ये लोग यहाँ पर आए हैं, उन सबको ये पौधे बांटे जाएंगे। इसमें आम, नीम, कड़ी पत्ता, तुलसी, अमरूद पेड़ भी हैं और पौधे भी हैं। जिनको जिस पौधे की जरूरत होगी, उनको वो दिए जाएंगे।
ਕੀ ਸੰਦੇਸ਼ ਦੇਣਾ ਚਾਹੋਗੇ? ਲੋਕ ਪੌਦੇ ਲੈ ਜਾਂਦੇ ਨੇ ਪਰ ਉਹਨਾਂ ਦੀ ਕੇਅਰ ਨਹੀਂ ਕਰਦੇ।
नहीं, आज हम अवेयरनेस के साथ लोगों को बताएंगे भी कि अगर आपके घर में थोड़ी खुली जगह है तो ही आप पेड़ का लेके जाएं, अगर कम जगह है तो पौधे ले जाएं, उन्हें गमले में लगाएं और उन्हें अपने बच्चों की तरह उनकी केयर करें।
ਬਹੁਤ ਸ਼ੁਕਰੀਆ। ਇਸ ਤੋਂ ਇਲਾਵਾ ਸ਼ਹਿਰ ਦੇ ਪ੍ਰਸਿੱਧ ਲਾਈਫ ਕੇਅਰ ਹਸਪੀਟਲ ਵੱਲੋਂ ਫ੍ਰੀ ਸ਼ੂਗਰ ਜਾਂਚ ਕੈਂਪ ਵੀ ਲਗਾਇਆ ਗਿਆ ਤੇ ਵੱਡੀ ਗਿਣਤੀ ਵਿੱਚ ਲੋਕਾਂ ਵੱਲੋਂ ਇਸ ਕੈਂਪ ਦੌਰਾਨ ਆਪਣੀ ਸ਼ੂਗਰ ਦੀ ਜਾਂਚ ਕਰਵਾਈ। ਯੋਗਾ ਦਿਵਸ ਤੇ ਪੁੱਜੇ ਲੋਕਾਂ ਨਾਲ ਗੱਲਬਾਤ ਵੀ ਕੀਤੀ ਗਈ। ਤੁਸੀਂ ਖੁਦ ਹੀ ਸੁਣੋ ਉਹਨਾਂ ਨੇ ਕੀ ਕਿਹਾ। ਪ੍ਰੋਗਰਾਮ ਦੇ ਆਖਿਰ ਵਿੱਚ ਭਾਰਤੀ ਯੋਗ ਸੰਸਥਾਨ ਦੇ ਪ੍ਰਧਾਨ ਵੱਲੋਂ ਸਮੂਹ ਸ਼ਹਿਰ ਨਿਵਾਸੀਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਸਾਰਿਆਂ ਨੂੰ ਆਪਣੇ ਜੀਵਨ ਵਿੱਚ ਯੋਗ ਅਪਣਾਉਣਾ ਚਾਹੀਦਾ ਹੈ। ਮੈਡਮ ਨਮਸਕਾਰ, ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਯੋਗ ਦਿਵਸ ਤੇ ਤੁਸੀਂ ਅੱਜ ਪਹਿਲੀ ਵਾਰੀ ਆਏ ਹੋ ਜਾਂ ਪਹਿਲਾਂ ਵੀ ਆਉਂਦੇ ਹੋ?
ਨਮਸਕਾਰ। ਨਹੀਂ ਜੀ, ਮੈਂ ਪਹਿਲਾਂ ਤੋਂ ਵੀ ਆ ਰਹੀ ਹਾਂ। ਉਹ ਜਿਸ ਤਰ੍ਹਾਂ ਕਹਿੰਦੇ ਯੋਗ ਮਿਟਾਏ ਰੋਗ, ਇਹ ਅਸੀਂ ਸੁਣਦੇ ਹੁੰਦੇ ਸੀ, ਬਟ ਹੁਣ ਅਸੀਂ ਇਹ ਚੀਜ਼ ਮਹਿਸੂਸ ਵੀ ਕੀਤੀ ਹੈ ਤੇ ਐਕਸਪੀਰੀਅੰਸ ਵੀ ਕੀਤਾ ਹੈ ਇਹ ਚੀਜ਼ ਦਾ। ਤੇ ਸਾਨੂੰ ਹੈਲਥ ਇਸ਼ੂ ਜੋ ਬਹੁਤ ਜ਼ਿਆਦਾ ਸੀਗੇ, ਬਹੁਤ ਜ਼ਿਆਦਾ ਉਹਦੇ ਨਾਲ ਬੈਨੀਫਿਟ ਹੋਇਆ ਹੈ। ਤੇ ਜਿਸ ਤਰ੍ਹਾਂ ਸਾਹਿਲ ਜਿੰਦਲ ਉਹਨਾਂ ਦੇ ਫਾਦਰ ਹੈ, ਸ਼ੁਰੂ ਤੋਂ ਬਹੁਤ ਸੰਸਥਾਵਾਂ ਵੀ ਜੁੜੀਆਂ ਹੋਈਆਂ ਹੈ। ਅਹਿਮਦਗੜ੍ਹ ਵਿੱਚ ਆ ਕੇ ਬਹੁਤ ਜ਼ਿਆਦਾ ਇਹਨਾਂ ਨੇ ਯੋਗ ਸ਼ਿਵਰ ਲਗਾ ਕੇ ਲੋਕਾਂ ਨੂੰ ਇਸ ਚੀਜ਼ ਦੇ ਵਿੱਚ ਪ੍ਰੋਤਸਾਹਿਤ ਕੀਤਾ ਹੈ ਕਿ ਤੁਸੀਂ ਯੋਗ ਕਰਕੇ ਆਪਣੇ ਸਰੀਰ ਨੂੰ ਕਿਸ ਤਰ੍ਹਾਂ ਫਿਟ ਬਣਾ ਸਕਦੇ ਹੋ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਅਸੀਂ ਇਸ ਚੀਜ਼ ਲਈ ਬਹੁਤ ਹੀ ਧੰਨਵਾਦ ਹੈ। ਮੰਡੀ ਵਿੱਚ ਜੋ ਕਿ ਇੱਕ ਛੋਟੀ ਮੰਡੀ, ਹੁਣ ਉਹ ਚੀਜ਼ ਨਹੀਂ ਰਹੀ, ਇੰਨੀ ਡਿਵੈਲਪ ਹੋ ਚੁੱਕੀ ਹੈ ਕਿ ਯੋਗ ਸ਼ਿਵਰ ਲੱਗ ਰਹੇ ਨੇ। ਲੋਕ ਜਿਨ੍ਹਾਂ ਨੂੰ ਬਿਲਕੁਲ ਹੀ ਨਹੀਂ ਯੋਗਾ ਬਾਰੇ ਪਤਾ ਸੀ, ਉਹ ਯੋਗ ਕਰਕੇ ਆਪਣੇ ਆਪ ਨੂੰ ਬਹੁਤ ਹੀ ਜ਼ਿਆਦਾ ਫਿਟ ਬਣਾ ਰਹੇ ਨੇ।
ਸ਼ੁਕਰੀਆ ਜੀ। ਮੈਡਮ, ਕੀ ਨਾਂ ਤੁਹਾਡਾ ਬੱਚੇ?
ਮੇਰਾ ਨਾਮ ਪ੍ਰਾਚੀ।
ਕਿੱਥੇ ਦੇ ਰਹਿਣ ਵਾਲੇ ਹੋ?
ਇੱਥੇ ਦੇ ਹੀ ਰਹਿਣ ਵਾਲੇ।
ਪਹਿਲੀ ਵਾਰੀ ਆਏ ਹੋ ਅੱਜ ਜਾਂ ਪਹਿਲਾਂ ਵੀ ਆਉਂਦੇ ਹੋ?
ਨਹੀਂ, ਪਹਿਲੀ ਵਾਰ ਹੀ ਆਇਆ।
ਪਹਿਲੀ ਵਾਰੀ ਆਏ ਹੋ, ਕਿੱਦਾਂ ਲੱਗਿਆ ਰੀਅਲੀ?
ਬਹੁਤ ਸੱਚੀ ਬਹੁਤ ਵਧੀਆ ਲੱਗਿਆ।
ਜੇ ਤੁਸੀਂ ਨਾ ਆਉਂਦੇ ਤਾਂ ਕੀ ਕਰ ਰਹੇ ਹੁੰਦੇ? ਮੋਬਾਈਲ ਚਲਾ ਰਹੇ ਹੁੰਦੇ
ਕੰਮ ਕਰਨਾ ਸੀ ਜਾਂ ਫੋਨ ਚਲਾਉਣਾ ਸੀ।
ਜਾਂ ਮੋਬਾਈਲ ਚਲਾਉਣਾ ਸੀ? ਫੋਨ ਚਲਾਉਣਾ ਸੀਗਾ। ਕੀ ਕਹਿਣਾ ਚਾਹੋਗੇ ਯੂਥ ਨੂੰ, ਕੀ ਸੰਦੇਸ਼ ਦੇਣਾ ਚਾਹੋਗੇ?
ਮਤਲਬ ਆ ਕੇ ਇੱਥੇ ਕੁਝ ਨਵਾਂ ਸਿੱਖਣ ਨੂੰ ਮਿਲਿਆ।
ਹਾਂ,
ਹੈਲਥ ਵਾਈਜ਼ ਵਧੀਆ ਲੱਗਿਆ।
ਹੁਣ ਤੁਸੀਂ ਆਇਆ ਕਰੋਗੇ ਪੱਕਾ?
ਹਾਂਜੀ।
ਪ੍ਰੋਮਿਸ ਕਰਦੇ ਹੋ? ਚੈਨਲ ਤੇ ਪ੍ਰੋਮਿਸ ਕਰਦੇ ਹੋ? ਵੀਡੀਓ ਇੱਥੇ ਬਣਾਵਾਂਗੇ।
ਪ੍ਰੋਮਿਸ ਨਹੀਂ ਕਰਦੀ, ਆ ਜਾਊਗਾ ਤਾਂ ਆਵਾਂਗੇ।
ਚਲੋ, ਸ਼ੁਕਰੀਆ ਬਹੁਤ ਬਹੁਤ। ਡਾਕਟਰ ਸਾਹਿਬ, ਸਵਾਗਤ ਹੈ ਜੀ ਤੁਹਾਡਾ ਚੈਨਲ ਤੇ। ਅੱਜ ਯੋਗ ਦਿਵਸ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਅੱਜ ਜਦੋਂ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਗਿਆ, ਬਹੁਤ ਹੀ, ਕਿਉਂਕਿ ਹਰ ਸਾਲ ਹੀ ਇੱਥੇ ਖਾਲਸਾ ਸਕੂਲ ਦੇ ਗਰਾਊਂਡ ਦੇ ਵਿੱਚ ਮਨਾਇਆ ਜਾਂਦਾ ਤੇ ਬਹੁਤ ਹੀ ਵਧੀਆ, ਕਿਉਂਕਿ ਇਹ ਉਪਰਾਲਾ ਵੈਸੇ ਤਾਂ ਹਮ ਨੂੰ ਹਰ ਰੋਜ਼ ਹੀ ਕਰਨਾ ਚਾਹੀਦਾ, ਆਪਦੇ ਜੀਵਨ ਦੇ ਲਈ, ਆਪਦੀ ਸ਼ੈਲੀ ਦੇ ਵਿੱਚ ਇਹਨੂੰ ਸ਼ਾਮਲ ਕਰਨਾ ਚਾਹੀਦਾ। ਤੇ ਯੋਗ ਦਿਵਸ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਔਰ ਨਾਲ ਹੀ ਆ ਏਕ ਨੂਰ ਜੋ ਇਹਨਾਂ ਨੇ ਆਹ ਬੂਟੇ ਵੰਡੇ ਨੇ, ਇਹ ਵੀ ਇੱਕ ਬਹੁਤ ਵਧੀਆ, ਇਹਦਾ ਵੀ ਇੱਕ ਹਿੱਸਾ ਆ ਤੇ ਵਾਤਾਵਰਨ ਨੂੰ ਸ਼ੁੱਧ ਕਰਨ ਲਈ, ਔਰ ਫਲਾਂ ਵਾਲੇ ਬੂਟੇ ਨੇ ਖਾਸ ਕਰਕੇ ਘਰਾਂ ਦੇ ਵਿੱਚ ਲਾਓ। ਬਹੁਤ ਬਹੁਤ ਇਹਨਾਂ ਦਾ ਵੀ ਧੰਨਵਾਦ, ਸਾਰਿਆਂ ਦਾ, ਜਿੰਨੇ ਵੀ ਇੱਥੇ ਪਹੁੰਚੇ ਨੇ ਉਹਨਾਂ ਦਾ ਧੰਨਵਾਦ ਆ ਜੀ। ਤੇ
ਔਰ ਜੀ, ਅੱਜ ਯੋਗ ਦਿਵਸ ਦੇ ਉੱਤੇ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਬਹੁਤ ਆਪਣੀ ਲਾਈਫ ਨੂੰ ਦੀਰਘਾਯੂ ਕਰਨ ਵਾਸਤੇ ਇਸ ਤੋਂ ਵੱਡਾ ਕੋਈ ਸੋਰਸ ਨਹੀਂ ਹੈ। ਇਹਦੇ ਨਾਲ ਆਪਣੀ ਜਿਹੜੀ ਸਿਹਤ ਹੈ ਉਹ ਠੀਕ ਰੱਖ ਸਕਦੇ ਹੋ, ਆਪਣੀ ਪਾਚਨ ਕਿਰਿਆ ਠੀਕ ਰੱਖ ਸਕਦੇ ਹੋ ਤੇ ਆਪਣੀ ਦੀਰਘਾਯੂ ਕਰ ਸਕਦੇ ਹੋ। ਇਹ ਹਰ ਇੱਕ ਬੰਦੇ ਨੂੰ ਰੋਜ਼ ਸਵੇਰੇ ਕਰਨੀ ਚਾਹੀਦੀ, ਜ਼ਰੂਰੀ ਹੈ। ਜਿਵੇਂ ਖਾਣਾ ਜ਼ਰੂਰੀ ਹੈ, ਉਵੇਂ ਇਹ ਯੋਗ ਵੀ ਜ਼ਰੂਰੀ, ਪ੍ਰਾਣਾਯਾਮ ਵੀ ਜ਼ਰੂਰੀ।
ਜਿਸ ਤਰ੍ਹਾਂ ਤੁਸੀਂ ਪਹਿਲਾਂ ਆਪਾਂ ਦੇਖਦੇ ਹੁੰਦੇ ਸੀ, ਆਪਣੇ ਕੋਲੇ ਕੋਈ ਮੋਬਾਈਲ ਨਹੀਂ ਹੁੰਦਾ ਸੀ, ਆਪਣੇ ਕੋਲੇ ਖੇਡਾਂ ਹੀ ਹੁੰਦੀਆਂ ਸੀ। ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਸਿਰਫ ਮੋਬਾਈਲ ਹੀ ਹੈ ਜੀ ਇੱਕ, ਉਹਨੇ ਸਾਰਾ ਸਿਸਟਮ ਖਰਾਬ ਕਰਤਾ। ਕੀ ਕਹਿਣਾ ਚਾਹੋਗੇ?
ਮੇਰੇ ਖੁਦ ਪੋਤੇ ਨਹੀਂ ਮੇਰੇ ਕਹਿਣੇ 'ਚ ਹੈਗੇ, ਮੈਂ ਉਹਨਾਂ ਨੂੰ ਕਿੰਨਾ ਸਮਝਾ ਲਾਂ, ਉਹ ਉਹਨਾਂ ਦਾ weight ਵੱਧ ਰਿਹਾ ਹੈ ਤੇ ਉਹ ਮੇਰੇ ਕੰਟਰੋਲ 'ਚ ਨਹੀਂ, ਪਰ ਆਪਾਂ ਆਪਣੇ ਤੇ ਕੰਟਰੋਲ ਕਰ ਸਕਦੇ ਹਾਂ।
ਬਿਲਕੁਲ ਠੀਕ ਹੈ ਜੀ।
ਠੀਕ ਹੈ ਨਾ? ਤੇ ਉਹਨਾਂ ਨੂੰ ਵੀ ਮੇਰਾ ਫਰਜ਼ ਸੀਗਾ ਉਹਨੂੰ ਲੈ ਕੇ ਆਉਂਦਾ ਇੱਥੇ।
ਠੀਕ ਹੈ।
ਉਹਨਾਂ ਨੂੰ ਚੰਗਾ ਲੱਗਣਾ ਸੀ ਤੇ ਹੋ ਸਕਦਾ ਵੀ ਉਹ ਇਹਦੇ ਨਾਲ ਪ੍ਰੇਰਿਤ ਹੋ ਕੇ ਸ਼ੁਰੂ ਕਰਦੇ। ਜਿਵੇਂ ਪੌਦੇ ਵਾਲਾ ਮੈਟਰ ਹੈ, ਇਹ ਵੀ ਬਹੁਤ ਬੜਾ ਇੱਕ ਸਹਿਯੋਗ ਹੈ, ਕਿਉਂਕਿ ਹਰ ਇੱਕ ਆਦਮੀ ਨੂੰ ਟਾਈਮ ਨਹੀਂ ਹੁੰਦਾ ਲਿਆਉਣ ਦਾ। ਇੱਥੇ ਉਹਨਾਂ ਨੂੰ ਪੌਦੇ ਆਪਣੀ ਚੁਆਇਸ ਦੇ ਮੁਤਾਬਕ ਮਿਲ ਗਏ। ਉਹ ਆਪਣੇ ਗਮਲਿਆਂ 'ਚ ਲਾ ਲੈਣ, ਚਾਹੇ ਧਰਤੀ ਤੇ ਲਾ ਲੈਣ, ਉਹ ਫਲ ਦੇਣਗੇ ਹੀ ਦੇਣਗੇ। ਬਹੁਤ ਅੱਛਾ।
ਸ਼ੁਕਰੀਆ ਜੀ ਤੁਹਾਡਾ ਗੱਲਬਾਤ।
ਜੀ, ਲਵਪ੍ਰੀਤ। ਲਵਪ੍ਰੀਤ।
ਅੱਛਾ, ਕਿੱਥੇ ਦੇ ਰਹਿਣ ਵਾਲੇ ਹੋ?
ਅਹਿਮਦਗੜ੍ਹ ਲੋਕਲ।
ਅੱਜ ਤੁਸੀਂ ਯੋਗ ਤੇ ਆਏ ਹੋ, ਪਹਿਲੀ ਵਾਰੀ ਆਏ ਹੋ ਕਿ ਪਹਿਲਾਂ ਵੀ ਆਉਂਦੇ ਹੋ?
ਜੀ, ਪਹਿਲੀ ਵਾਰ ਹੀ ਆਏ।
ਪਹਿਲੀ ਵਾਰੀ ਆਏ ਹੋ, ਕਿੱਦਾਂ ਲੱਗਿਆ ਤੁਹਾਨੂੰ?
ਵਧੀਆ ਲੱਗਿਆ ਜੀ।
ਕੀ ਕਹਿਣਾ ਚਾਹੋਗੇ, ਜੇ ਤੁਸੀਂ ਯੋਗ ਤੇ ਨਾ ਆਉਂਦੇ ਤਾਂ ਸ਼ਾਇਦ ਮੋਬਾਈਲ ਚਲਾ ਰਹੇ ਹੁੰਦੇ ਨਾ?
ਹਾਂਜੀ।
ਤੇ ਅੱਜ ਫਿਰ ਯੋਗ ਤੇ ਆਏ ਹੋ, ਕਿੱਦਾਂ ਲੱਗਿਆ ਤੁਹਾਨੂੰ?
ਜੀ, ਗੁੱਡ ਫੀਲਿੰਗ ਆਈ ਹੈ ਸਾਨੂੰ।
ਯੂਥ ਨੂੰ ਕੀ ਕਹਿਣਾ ਚਾਹੋਗੇ?
ਯੂਥ।
ਯੂਥ ਨੂੰ ਕੀ ਕਹਿਣਾ ਚਾਹੋਗੇ ਕਿ ਮੋਬਾਈਲ ਨੂੰ ਛੱਡ ਕੇ ਯੋਗਾ ਨੂੰ ਅਪਣਾਓ?
ਯੋਗਾ ਨੂੰ ਅਪਣਾਓ।
My name is Advika Nagar. मैं लगभग 2 सालों से योगा कर रही हूँ। मुझे बहुत अच्छा लगता है योगा। योगा करने से जो हमारे शरीर की बीमारियां होती हैं वो दूर जाती हैं और हम लोग फिट रहते हैं। वो लोगों की आंखें अफेक्ट हो सकती हैं और उनको कुछ बीमारियां भी हो सकती हैं।
तो योग आप रेगुलर करते हो?
हाँ जी।
कौन सी क्लास में पढ़ते हो?
मैं 6th में हूँ।
अच्छा लगता है आपको?
हाँ जी।
बहुत शुक्रिया आपका।
Thank you.
ਮੈਂ ਜੀ, ਨਾਮ ਮੇਰਾ ਮਨਮੀਤ ਸਿੰਘ ਆ, ਪਿੰਡ ਲਹਿਰਾ।
ਤੇ ਮੈਂ ਇਸ ਛੇਵੀਂ ਪਾਤਸ਼ਾਹੀ ਦੇ ਨਾਮ ਤੇ ਜਿਹੜਾ ਸਕੂਲ ਆ, ਗੁਰੂ ਹਰਗੋਬਿੰਦ ਪਬਲਿਕ ਸਕੂਲ, ਗੁਰੂ ਹਰਗੋਬਿੰਦ ਜੀ Khalsa senior secondary school, Mandi Bahadurgarh, ਇੱਥੇ ਬਤੌਰ ਕੋਚ ਹਾਂ। ਤੇ ਅੱਜ ਵੈਸੇ ਤਾਂ ਅਸੀਂ ਜੂਨ ਦਾ ਸਾਰਾ ਮਹੀਨਾ ਇੱਥੇ ਕੈਂਪ ਲਾਉਂਦੇ ਆ, ਘੱਟੋ ਘੱਟ 15-20 ਦਿਨ ਦਾ ਸਾਡਾ ਕੈਂਪ ਹੁੰਦਾ। ਕਦੇ ਹਾਕੀ ਦਾ, ਵਿੱਚ ਹੀ ਸਾਰੀਆਂ ਗੇਮਾਂ ਦੇ ਬੱਚੇ ਹੁੰਦੇ ਨੇ, ਹਾਕੀ, ਨੈਟਬਾਲ। ਸਾਡੇ ਕੋਚ ਸਰਦਾਰ ਚਮਕੌਰ ਸਿੰਘ ਜੀ, ਮੇਰੇ ਸਹਾਇਕ ਕੋਚ ਮਨਜਿੰਦਰ ਸਿੰਘ ਤੇ ਸਾਡੇ ਮੈਡਮ ਨੇ ਇੱਕ ਰਮਨ ਮੈਡਮ ਤੇ ਪੁਸ਼ਪਾ ਮੈਡਮ ਨੇ, ਅਸੀਂ 4-5 ਕੋਚ ਆ। ਅਸੀਂ ਸਾਰੇ ਇੱਥੇ ਲਾਉਂਦੇ ਆ, ਗੇਮ ਲਾਉਂਦੇ ਆ ਹਰ ਰੋਜ਼। ਤੇ ਹਰ ਸਾਲ ਹੀ ਸਾਡਾ ਗਰਾਊਂਡ ਇੱਥੇ ਜਿਹੜਾ 21 ਜੂਨ ਨੂੰ ਆਪਣਾ ਜਿਹੜਾ ਹੁੰਦਾ ਜੀ ਯੋਗਾ, ਨੈਸ਼ਨਲ ਯੋਗਾ ਡੇ ਹੁੰਦਾ ਜਿਹੜਾ, ਇੰਟਰਨੈਸ਼ਨਲ ਯੋਗਾ ਡੇ, ਉਹਦੇ ਤੇ ਹਰ ਵਾਰ ਸਾਨੂੰ ਸਪੈਸ਼ਲ ਸੱਦਾ ਆਉਂਦਾ। ਸਾਡੇ ਸਕੂਲ ਦੀ ਹਰ ਵਾਰ ਅਸੀਂ ਗਰਾਊਂਡ ਤਿਆਰ ਕਰਕੇ ਦਿੰਨੇ ਆ। ਇੱਥੇ ਸਾਡੇ ਸਕੂਲ ਦੀ ਗਰਾਊਂਡ ਦੇ ਵਿੱਚ ਹੀ ਯੋਗਾ ਡੇ ਮਨਾਇਆ ਜਾਂਦਾ ਤੇ ਅਸੀਂ ਫਿਰ ਉਸ ਦਿਨ ਆਪਦੇ ਸਾਰੇ ਬੱਚੇ, ਜਿੰਨੇ ਵੀ ਸਾਡੇ ਕੈਂਪ ਵਾਲੇ ਬੱਚੇ ਹੁੰਦੇ ਨੇ, ਉਹਨਾਂ ਨੂੰ ਖਾਲੀ ਵਾਰਮ ਅਪ ਕਰਾ ਕੇ ਫਿਰ ਇਹ ਯੋਗਾ ਡੇ ਦੇ ਵਿੱਚ ਸ਼ਾਮਲ ਕਰਦੇ। ਅੱਜ ਇਹਨਾਂ ਨੇ ਬਹੁਤ ਵਧੀਆ ਗੱਲ ਆ, ਕਿਉਂਕਿ ਅਸੀਂ ਵੀ ਆਪਦੇ ਬੱਚਿਆਂ ਨੂੰ, ਵੈਸੇ ਤਾਂ ਚਲੋ ਨਹੀਂ ਮੌਕਾ ਲੱਗਦਾ ਕਈ ਵਾਰੀ ਹੈ ਨਾ, ਆਪਾਂ ਦੁਨੀਆ ਦੇ ਰੁਝੇਵਿਆਂ ਦੇ ਵਿੱਚ ਫਸੇ ਰਹਿੰਦੇ ਆ, ਜਾਣੀ ਇੱਥੇ ਜਿਹੜੇ ਇਹਨਾਂ ਨੇ ਪੌਦੇ ਵੰਡਣ ਦਾ ਤੇ ਇੱਕ ਲਾਈਫ ਕੇਅਰ ਦਾ ਜਿਹੜਾ ਕੰਮ ਵੀ ਫ੍ਰੀ ਟੈਸਟ ਹੋ ਜਾਂਦੇ ਨੇ, ਉਹਦੇ ਨਾਲ ਬਹੁਤ ਹੀ ਜ਼ਿਆਦਾ ਫਾਇਦਾ ਹੁੰਦਾ ਜੀ ਲੋਕਾਂ ਨੂੰ।
ਯੂਥ ਨੂੰ ਕੀ ਸੰਦੇਸ਼ ਦੇਵਾਂਗਾ? ਕਿਉਂਕਿ ਯੂਥ ਜਿਹੜਾ ਇਹ ਬਹੁਤ ਮਤਲਬ ਆਪਣੇ ਦੇਸ਼ ਦੀ ਰੀੜ੍ਹ ਦੀ ਹੱਡੀ ਆ, ਪਰ ਅੱਜ ਦਾ ਜਿਹੜਾ ਯੂਥ ਆ ਉਹ ਮੋਬਾਈਲ ਦੇ ਵਿੱਚ ਫਸਿਆ ਹੋਇਆ, ਮੋਬਾਈਲ ਨੇ ਸਾਰਾ ਸਿਸਟਮ ਖਤਮ ਕੀਤਾ। ਕੀ ਕਹਿਣਾ ਚਾਹੋਗੇ ਯੂਥ ਨੂੰ?
ਵੈਸੇ ਤਾਂ ਜੀ ਇਸ ਤੋਂ, ਮੋਬਾਈਲ ਵਾਲੀ ਬਿਮਾਰੀ ਤੋਂ ਕੋਈ ਵੀ ਨਹੀਂ ਬਚਿਆ। ਜੇ ਮੈਂ ਆਪਦੀ ਵੀ ਗੱਲ ਕਰਾਂ, ਅਸੀਂ ਵੀ ਜਾਣੀ ਹਰ ਵਕਤ ਇਹੀ ਰਹਿੰਦਾ, ਜੇ ਮਾੜੀ ਜਿਹੀ ਰਿੰਗ ਵੱਜਦੀ ਆ ਤਾਂ ਐਂ ਜੇ ਉਹਨੂੰ ਹੱਥ ਲਾ ਕੇ ਦੇਖੀਦਾ ਵੀ ਕਿਤੇ ਮੇਰਾ ਫੋਨ ਤਾਂ ਨਹੀਂ। ਵੈਸੇ ਯੂਥ ਨੂੰ ਇਹੀ ਸੰਦੇਸ਼ ਆ ਜੀ ਵੀ ਅੱਜ ਕੱਲ ਦੇਖੋ ਬਿਮਾਰੀਆਂ ਕਿੰਨੀਆਂ ਨੇ, ਛੋਟੇ ਛੋਟੇ ਬੱਚਿਆਂ ਨੂੰ ਹਾਰਟ ਅਟੈਕ ਵਗੈਰਾ ਜਾਂ ਕਿੰਨਾ ਕਿੰਨਾ ਜ਼ਿਆਦਾ ਦੌਰ ਚੱਲ ਰਿਹਾ ਇਹ ਚੀਜ਼ ਦਾ। ਉਹ ਚੀਜ਼ ਤੋਂ ਬਚਣ ਲਈ ਪਹਿਲੀ ਗੱਲ ਤਾਂ ਖੇਡਾਂ ਦੇ ਵਿੱਚ ਆਓ। ਦੂਜੀ ਗੱਲ ਜਿਹੜਾ ਆਪਾਂ ਜਿਹਦੇ ਨਾਮ ਤੇ ਅੱਜ ਯੋਗਾ ਡੇ ਮਨਾਇਆ, ਯੋਗਾ ਕਰਨ। ਤੀਜੇ ਨੰਬਰ ਤੇ ਜਿਹੜਾ ਆਪਾਂ ਰੁੱਖ ਲਗਾਉਂਦੇ ਆ, ਚਾਹੇ ਉਹ ਫਲਾਂ ਦੇ, ਚਾਹੇ ਸਜਾਵਟੀ ਰੁੱਖ ਹੀ ਹੋਣ, ਜ਼ਿਆਦਾ ਆਪਾਂ ਕੋਸ਼ਿਸ਼ ਕਰੀਏ ਵੀ ਜਿਹੜੇ ਕੁਦਰਤੀ ਰੁੱਖ ਨੇ ਸਾਡੇ ਪੁਰਾਣੇ ਚੱਲੇ ਆਉਂਦੇ ਨੇ, ਟਾਹਲੀ, ਕਿੱਕਰ ਵਗੈਰਾ ਹਨਾ, ਸਹੰਜਣਾ, ਮਰਿੰਗਾ, ਜਿਵੇਂ ਇਹ ਚੀਜ਼ਾਂ ਨੇ, ਇਹ ਚੀਜ਼ਾਂ ਜ਼ਿਆਦਾ ਲਾਈਆਂ ਜਾਣ ਤਾਂ ਜੋ ਇਹ ਵਿੱਚ ਵਿੱਚ ਇੰਨੇ ਬੂਟੇ ਵਧੀਆ ਨੇ ਜੀ, ਇਹ ਜਿਹੜੇ ਪੁਰਾਣੇ, ਜਿੰਨੇ ਜ਼ਿਆਦਾਤਰ ਪੁਰਾਣੇ ਰੁੱਖ ਨੇ, ਆਕਸੀਜਨ ਛੱਡਦੇ ਨੇ।
ਜਿਵੇਂ ਟਾਹਲੀ, ਕਿੱਕਰ ਵਗੈਰਾ। ਉਹ ਲਾਉਣੇ ਚਾਹੀਦੇ। ਬਿਲਕੁਲ ਸਹੀ ਗੱਲ ਹੈ ਜੀ।
ਰਾਤ ਨੂੰ ਵੀ ਆਕਸੀਜਨ ਛੱਡਦੇ ਨੇ।
ਸਹੀ ਗੱਲ ਹੈ ਜੀ।
ਜਿੰਨੀ ਕੁ ਅਸੀਂ ਲੈਂਦੇ ਆ, ਆਹ ਹੁੰਮਸ ਵਗੈਰਾ, ਇਹ ਗਰਮੀ ਵਗੈਰਾ, ਇਹੀ ਚੀਜ਼ ਨਾਲ ਵੱਧ ਰਹੀ ਹੈ ਜੀ।
ਬਹੁਤ ਸ਼ੁਕਰੀਆ ਤੁਹਾਡਾ ਗੱਲਬਾਤ ਕਰਨ ਲਈ, thank you so much. ਹਾਂਜੀ ਭੀਮ ਸੈਨ ਜੀ, ਅੱਜ ਯੋਗਾ ਦਿਵਸ ਤੇ, ਕਿਉਂਕਿ ਤੁਸੀਂ ਯੋਗ ਗੁਰੂ ਹੋ, ਅਹਿਮਦਗੜ੍ਹ ਦੇ ਯੋਗ ਗੁਰੂ ਹੋ, ਲਗਾਤਾਰ ਮੈਂ ਤਾਂ ਨਹੀਂ ਕਹਿ ਸਕਦਾ ਵੀ ਕਿੰਨੇ ਕੁ ਸਾਲਾਂ ਤੋਂ, ਤੁਸੀਂ ਆਪ ਹੀ ਖੁਦ ਦੱਸੋ ਵੀ ਕਿੰਨੇ ਸਾਲਾਂ ਤੋਂ ਤੁਸੀਂ ਯੋਗ ਕਰਾ ਰਹੇ ਹੋ ਤੇ ਅੱਜ ਯੋਗ ਦਿਵਸ ਤੇ ਕੀ ਕਹਿਣਾ ਚਾਹੋਗੇ?
ਅਸੀਂ ਸੰਨ 2000 ਤੋਂ ਉਰੇ ਇਸੇ ਸਕੂਲ ਵਿੱਚ ਯੋਗ ਦਾ ਬੂਟਾ ਲਾਇਆ ਸੀਗਾ, ਜਿਹੜਾ ਕਿ ਅੱਜ ਬਹੁਤ ਅੱਛੀ ਤਰ੍ਹਾਂ ਮਤਲਬ ਫਲ ਫੁੱਲ ਕੇ ਇੱਕ ਵੱਟ ਬ੍ਰਿਕਸ਼ ਦੀ ਤਰ੍ਹਾਂ ਬਣ ਗਿਆ ਹੈਗਾ। ਅਸੀਂ ਪਿਛਲੇ 25 ਵਰਸ਼ਾਂ ਤੋਂ ਲਗਾਤਾਰ ਫ੍ਰੀ ਯੋਗ ਸਿਖਾ ਰਹੇ ਹਾਂ। ਯੋਗ ਸਿਖਾਉਣ ਦਾ ਕੋਈ ਵੀ ਪੈਸਾ ਨਹੀਂ ਲਿਆ ਜਾਂਦਾ। ਜਿਹੜਾ ਯੋਗ ਹੈ, ਸਾਡੇ ਤਨ ਤੇ ਮਨ ਨੂੰ ਸਵਸਥ ਰੱਖਦਾ ਹੈਗਾ। ਇਹ ਪਰਮਪਿਤਾ ਪਰਮਾਤਮਾ ਨੂੰ ਵੀ ਮਿਲਾਉਂਦਾ ਹੈਗਾ। ਸਾਡੇ ਸਰੀਰ ਤੋਂ ਅਸੀਂ ਮਨ ਤੱਕ, ਮਨ ਤੋਂ ਪਰਮਾਤਮਾ ਤੱਕ। ਇਹ ਇਕੱਲਾ ਸਾਡੇ ਸਰੀਰ ਨੂੰ ਸਵਸਥ ਨਹੀਂ ਕਰਦਾ, ਸਾਡੇ ਮਾਨਸਿਕ ਤੇ ਸਾਡੇ ਸਰੀਰਕ ਤੌਰ ਤੇ ਅਸੀਂ ਸਵਸਥ ਰਹਿੰਦੇ ਹਾਂ ਤੇ ਸਾਡੇ ਤਿੰਨਾਂ ਨੂੰ, ਸਰੀਰਕ, ਮਾਨਸਿਕ, ਅਧਿਆਤਮਿਕ, ਸਾਨੂੰ ਇਸ ਤੋਂ ਬਲ ਮਿਲਦਾ ਹੈਗਾ। ਇਸ ਲਈ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਹਮੇਸ਼ਾ ਯੋਗ ਨੂੰ ਆਪਣੇ ਜੀਵਨ ਦਾ ਉਹ ਜ਼ਰੂਰੀ ਹਿੱਸਾ ਬਣਾਉਣ। ਨੌਜਵਾਨਾਂ ਨੂੰ, ਸਾਨੂੰ ਬੱਚਿਆਂ ਨੂੰ ਇਹੀ ਅਪੀਲ ਹੈ ਕਿ ਅੱਜ ਕੱਲ੍ਹ ਮੋਬਾਈਲ ਦੇ ਪਿੱਛੇ ਜ਼ਿਆਦਾ, ਮਤਲਬ ਪਿੱਛੇ ਜ਼ਿਆਦਾ ਪੜ ਰਹੇ ਆ ਉਹ, ਤੇ ਉਹ ਵੀ ਮਤਲਬ ਮੋਬਾਈਲ ਵੀ ਚਲਾਉਣ ਤੇ ਨਾਲ ਯੋਗ ਉਹ ਆਪਣੇ ਸਰੀਰ 'ਚ ਜ਼ਰੂਰ ਅਪਣਾਉਣ ਉਹ, ਤਾਂ ਕਿ ਮਤਲਬ ਉਹ ਤਨ ਤੇ ਸਵਸਥ ਰਹਿਣਗੇ, ਮਨ ਤੋਂ ਸਵਸਥ ਰਹਿਣਗੇ, ਤਾਂ ਮਤਲਬ ਵਧੀਆ ਅੱਗੇ ਨੂੰ ਨਾਗਰਿਕ ਬਣ ਜਾਣਗੇ ਉਹ। ਤੇ ਸਾਨੂੰ ਇਹ ਪ੍ਰਕਿਰਤੀ ਤੇ ਪਰਮਾਤਮਾ ਨਾਲ ਵੀ ਜੋੜਦਾ ਹੈਗਾ। ਅੱਜ ਦੀ ਮਤਲਬ ਭੱਜ ਨੱਠ ਦੌੜ ਵਿੱਚ ਤੇ ਅੱਜ ਸਾਡਾ ਜਿਹੜਾ ਹੈਗਾ ਪ੍ਰਦੂਸ਼ਣ ਵੀ ਖਰਾਬ ਹੋ ਗਿਆ, ਸਾਡਾ ਖਾਣ ਪੀਣ ਵੀ ਖਰਾਬ ਹੋ ਗਿਆ। ਇਹਦੇ 'ਚ ਇਕੱਲਾ ਯੋਗ ਹੀ ਮਤਲਬ ਸਾਨੂੰ ਇਸ ਬਿਮਾਰੀਆਂ ਤੋਂ ਬਚਾ ਸਕਦਾ।
ਤੁਹਾਡੀ ਕਲਾਸ ਕਿੰਨੇ ਤੋਂ ਕਿੰਨੇ ਵਜੇ ਤੱਕ ਲੱਗਦੀ ਹੈ ਜੀ ਰੋਜ਼ਾਨਾ?
ਸਵੇਰ ਰੋਜ਼ਾਨਾ ਅਸੀਂ 5:30 ਤੋਂ 7 ਵਜੇ ਤੱਕ ਇਸ ਸਕੂਲ 'ਚ, GHG Khalsa school 'ਚ ਲਗਾਉਂਦੇ ਹਾਂ।
ਕੋਈ ਚਾਰਜ ਨਹੀਂ ਲਿਆ ਜਾਂਦਾ?
ਨਾ, ਯੋਗ ਅਸੀਂ ਫ੍ਰੀ ਸਿਖਾਇਆ ਜਾਂਦਾ ਹੈ, ਇਸ ਦਾ ਕੋਈ ਵੀ ਚਾਰਜ ਨਹੀਂ ਲਿਆ ਜਾਂਦਾ। ਹਾਂਜੀ।
ਤੇ ਕਿੰਨੇ ਕੁ ਤੁਹਾਡੇ ਕੋਲੇ ਸਾਧਕ ਜਿਹੜੇ ਆਉਂਦੇ ਹੈਗੇ ਰੋਜ਼ਾਨਾ?
ਲਗਭਗ 20 ਕੁ ਦੇ ਕਰੀਬ ਮਤਲਬ ਸਾਡੇ ਕੋਲੇ ਪੁਰਸ਼ ਇਸਤਰੀ ਸਾਧਕ ਹੁੰਦੇ ਨੇਗੇ, ਜਿਹੜੇ ਰੋਜ਼ਾਨਾ ਸਾਡੇ ਪ੍ਰਤੀ ਦਿਨ ਕਲਾਸ ਲਾਉਂਦੇ ਆ।
ਅੱਜ ਜਿਹੜਾ ਤੁਸੀਂ ਯੋਗ ਦਿਵਸ ਦੀ ਸ਼ੁਰੂਆਤ ਕੀਤੀ ਸੀ ਯੋਗਾ ਦੀ, ਤੇ ਅੱਜ ਉਸ ਨੂੰ ਬੂਰ ਪੈ ਗਿਆ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋਏ ਨੇ। ਤੇ ਜੀ ਇਹ ਇੱਕ ਨਵੀਂ ਪਹਿਲ ਜਿਹੜੀ ਖਾਸ ਤੌਰ ਤੇ ਆਪਾਂ ਕਹਿ ਸਕਦੇ ਹਾਂ ਔਰਤਾਂ ਨੇ ਪਹਿਲ ਕੀਤੀ ਹੋਈ ਹੈ ਬਹੁਤ ਵਧੀਆ ਸ਼ਹਿਰ ਦੇ ਵਿੱਚ, ਇਹਨਾਂ ਵੱਲੋਂ ਅੱਜ ਬੂਟੇ ਵੰਡੇ ਗਏ ਨੇ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਾਂਗੇ ਵੀ ਜਿਹੜੀ ਨਾਰੀ ਸ਼ਕਤੀ ਹੈਗੀ, ਇਹ ਮਹਾਨ ਸ਼ਕਤੀ ਹੈਗੀ। ਤੇ ਇੱਕ ਨਈ ਪਹਿਲ ਵਾਲੇ ਆ ਜਿਹੜੇ, ਇਹਨਾਂ ਨੇ ਮਤਲਬ ਸ਼ੁਰੂ ਕੀਤਾ ਸੀਗਾ ਇਹ, ਤੇ ਇਹਨਾਂ ਨੂੰ ਪਰਿਆਵਰਨ ਵੀ ਬਚਾਉਂਦੇ ਨੇਗੇ। ਸਾਨੂੰ ਹਰ ਵਰਸ਼ ਹੀ ਇਹ ਪੂਰਾ ਸਹਿਯੋਗ ਦਿੰਦੇ ਆ। ਵੈਸੇ ਵੀ ਕਿਤੇ ਕੋਈ ਐਸਾ ਕੰਮ ਹੁੰਦਾ ਹੈ ਜਿਹੜਾ ਮਹਿਲਾਵਾਂ ਦੇ ਕਰਨ ਵਾਲਾ ਹੁੰਦਾ ਹੈ, ਇਹ ਹਮੇਸ਼ਾ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਇਹਨਾਂ ਦੀ ਵੀ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਸ਼ੁਕਰੀਆ ਜੀ ਤੁਹਾਡਾ ਗੱਲਬਾਤ ਕਰਨ ਲਈ।